ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਵਿੱਚ ਹਾਲਾਤ ਕਿਹੋ ਜਿਹੇ ਨੇ, ਇਹ ਕਿਸੇ ਤੋਂ ਵੀ ਲੁਕਿਆ ਹੋਇਆ ਨਹੀਂ ਹੈ। ਤੇ ਇਹ ਦੇ ਵਿਚਾਲੇ ਗੱਲ ਕਰੀਏ ਤੇ ਤਣਾਅ ਕਾਫੀ ਵੱਧ ਚੁੱਕਿਆ ਹੈ ਤੇ ਹੁਣ ਉੱਥੇ ਹੀ ਮੰਦਰਾਂ ਦੇ ਵਿੱਚ ਵੀ ਇਸ ਦੀ ਅੱਗ ਪਹੁੰਚ ਰਹੀ ਹੈ, ਜਿੱਥੇ ਕੁਝ ਲੋਕਾਂ ਦੇ ਵੱਲੋਂ ਲੁਧਿਆਣਾ ਦੇ ਸ਼੍ਰੀ ਹਨੂਮਾਨ ਮੰਦਿਰ ਦੇ ਵਿੱਚ ਲੁ- ਮੰਦਿਰ ਦੇ ਗੇਟ ਦੇ ਬਾਹਰ ਦੇਖਿਆ ਗਿਆ ਕਿ ਝੰਡੇ ਲਗਾਏ। ਦੋ ਅਗਿਆਤ ਵਿਅਕਤੀ, ਅਣਪਛਾਤੇ ਵਿਅਕਤੀ ਉੱਥੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਗੇਟ ਦੇ ਬਾਹਰ ਝੰਡੇ ਲਗਾਏ ਜਾਂਦੇ ਨੇ ਅ, ਥੱਲੇ, ਤੇ ਜਦੋਂ ਗਾਰਡ ਉਸ ਨੂੰ ਮਨਾ ਕਰਦਾ ਹੈ ਤੇ ਗਾਰਡ ਤੇ ਹੀ ਗਾਰਡ ਦੇ ਨਾਲ ਕਾਫੀ ਬਹਿਸ ਬਸਾਈ ਹੁੰਦੀ ਹੈ ਇਹਨਾਂ ਦੀ, ਜਿਸ ਤੋਂ ਬਾਅਦ ਉਹ ਉੱਥੇ ਲਗਾ ਕੇ ਐਕਟਿਵਾ ਤੇ ਸਵਾਰ ਹੋ ਕੇ ਉੱਥੋਂ ਚਲੇ ਜਾਂਦੇ ਹੈ। ਇਹ ਸਾਰੀ ਘਟਨਾ ਜਿਹੜੀ ਹੈ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਜਦੋਂ ਇਸ ਦੇ ਬਾਰੇ ਇਤਲਾਹ ਦਿੱਤੀ ਜਾਂਦੀ ਹੈ ਤੇ ਪੁਲਿਸ ਉੱਥੇ ਪਹੁੰਚਦੀ ਹੈ ਤੇ ਉਸ ਦੀ ਜਾਂਚ ਕਰ ਰਹੀ ਹੈ। ਤਸਵੀਰਾਂ ਵੀ ਇਸ ਦੀਆਂ ਅਸੀਂ ਤੁਹਾਡੇ ਨਾਲ ਦਿਖਾ ਰਹੇ ਹਾਂ, ਪਰ ਇੱਥੇ ਹੀ ਗੱਲ ਹੈ, ਸਭ ਤੋਂ ਵੱਡਾ ਸਵਾਲ ਇਹ ਉੱਠ ਰਿਹਾ ਹੈ ਕਿ ਜਿੱਥੇ ਭਾਰਤ ਪਾਕਿਸਤਾਨ ਦਾ ਚਲੋ ਇੱਕ ਵੱਖਰਾ ਮੁੱਦਾ ਹੈ, ਅ- ਅਕਸਰ ਹੀ ਲੜਾਈਆਂ ਝਗੜੇ ਇਸ ਦੇ ਵਿੱਚ ਦੇਖੇ ਗਏ ਹੈ, ਵੱਡੇ ਵੱਡੇ ਵਾਰ ਹੋਏ ਹੈ, ਲੜਾਈਆਂ ਹੋਈਆਂ ਨੇ, ਯੁੱਧ ਹੋਏ ਹੈ, ਪਰ ਉੱਥੇ ਹੀ ਇਸ ਦੀ ਅੱਗ ਜੇ ਗੱਲ ਕਰੀਏ ਮੰਦਰਾਂ ਤੱਕ ਜਦੋਂ ਪਹੁੰਚ ਜਾਂਦੀ ਹੈ, ਲੁਧਿਆਣਾ ਦੇ ਵਿੱਚ ਜਦੋਂ ਸ਼੍ਰੀ ਹਨੂਮਾਨ ਮੰਦਿਰ ਦੇ ਵਿੱਚ ਅਜਿਹਾ ਹੁੰਦਾ ਹੈ, ਸਾਰੇ ਦੀ ਹੀ ਰੂਹ ਕੰਬ ਜਾਂਦੀ ਹੈ। ਇੱਕ ਤਰੀਕੇ ਦੇ ਨਾਲ ਅ, ਦੇਖਿਆ ਜਾਂਦਾ ਹੈ ਲੋਕਾਂ ਦੇ ਵਿੱਚ ਕਿਸ ਤ- ਕਦਰ ਗੁੱਸਾ ਭਰਿਆ ਹੋਇਆ ਹੈ, ਇਹ ਵੀ ਇਸ ਦੇ ਨਾਲ ਸਾਫ਼ ਜ਼ਾਹਿਰ ਹੋ ਰਿਹਾ ਹੈ। ਪਰ ਉਸ ਤੋਂ ਬਾਅਦ ਹੁਣ ਜਦੋਂ ਪੁਲਿਸ ਉੱਥੇ ਪਹੁੰਚਦੀ ਹੈ, ਪੂਰੀ ਬਰ- ਬਾਰੀਕੀ ਦੇ ਨਾਲ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਗੱਲਬਾਤ ਕਰਦੇ ਹਾਂ ਪੁਲਿਸ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਇਹ ਸੁਣਾ ਦਿੰਦੇ ਹਾਂ।
जय श्री बालाजी। सिरपेट महाबली संकट मोचन श्री हनुमान मंदिर, जोशी नगर, हैबोवाल कला। आज पाँच बजे के नियर अबाउट मंगलवार का दिन, जहाँ पे बीस से पच्चीस हजार भगत दर्शन करते हैं बालाजी दरबार पे, वहाँ पे कुछ अनपछाते लोगों ने आके पाकिस्तान का झंडा पैरों पे लगाया। बड़ा ही निंदनीय। उन्होंने इस किस मंशा से इसको लगाया, वो भी निंदनीय। कौन है, पुलिस प्रशासन उसको देख रहा है, वेरीफाई करेंगे क्या उनकी मंशा थी और क्या काम वो यहाँ पे करने आए थे। हम इसका बिल्कुल विरोध करते हैं। जो पहलगांव में ये इंसिडेंट हुआ हिंदुओं के साथ, बहुत ही निंदनीय। उसके लिए भारत सरकार पूरी जोर से अपना काम कर रही है, लेकिन उन चीज़ों को इन चीज़ों से मिलाना, मंदिर प्रांगण में जाके वहाँ पे ये चीज़ें लगाना, जो ये लोग लगा रहे हैं, हम उनका कड़ा विरोध करते हैं। दूसरी बात कि आज बालाजी का बहुत बड़ा दिन, ये जो मंशा है, मैं प्रशासन से यही एक गुजारिश करूंगा कि अगर कोई अपने किस भाव से या किस मन से ये काम करने आया है, उसको ज़रूर कड़ी से कड़ी सज़ा दे, क्योंकि ये जो भाईचारे का मैसेज है वे एक ही है। हमारे लुधियाना में सनातनीय धर्म सबसे उत्तम है और ये ऐसा चीज़ें करनी वो उनकी अपनी इच्छा है, वो जो करना चाहते हैं वो अपने घर में करें, जहाँ करें। हम अपना सनातनी धर्म को बिलोंग करते हैं, हम उनके लिए ही आवाज़ उठाते रहेंगे, लेकिन ये करना बहुत ही गलत है और मैं प्रशासन से यही मांग करूंगा, कृपया करके इसको जरूर वेरीफाई करें।
ਜਦੋਂ ਬੰਦੇ ਝੰਡਾ ਲਾਉਣ ਆਏ, ਤੁਹਾਡੇ ਜਿਹੜੇ ਬਾਹਰ ਖੜੇ ਸੀਗੇ ਡਿਊਟੀ ਤੇ, ਉਹਨਾਂ ਦੇ ਨਾਲ ਆਪਸ ਵਿੱਚ ਗੱਲਬਾਤ ਵੀ ਹੋਈ, ਕੀ ਗੱਲਬਾਤ ਹੋਈ ਸੀ?
ਜੀ।
ਹਾਂ, ਜਦੋਂ ਉਹ ਝੰਡਾ ਲਗਾ ਰਹੇ ਸੀਗੇ, ਸਾਡੇ ਸੇਵਾਦਾਰ ਜਿਹੜੇ ਲਾਈਨ ਸੇਵਾਦਾਰ ਆ, ਉਹ ਬਾਹਰ ਖੜੇ ਸੀਗੇ। ਉਹਨਾਂ ਨੇ ਇਹ ਚੀਜ਼ ਨੂੰ ਜਦੋਂ ਦੇਖਿਆ ਤੇ ਉਹਨਾਂ ਨੂੰ ਪੁੱਛਿਆ ਕਿ ਵੀ ਤੁਸੀਂ ਆਹ ਕੰਮ ਕਿਉਂ ਕਰ ਰਹੇ ਹੋ? ਉਹ ਉਹਨਾਂ ਨੇ ਪਾਰਟਿਕੂਲਰ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਕਿ ਅਸੀਂ ਵੀਡੀਓ ਬਣਾ ਕੇ ਅਸੀਂ ਪਾਣੀ ਹੈ। ਉਹਨਾਂ ਨੇ ਕਿਹਨੂੰ ਵੀਡੀਓ ਬਣਾ ਕੇ ਕਿਹਨੂੰ ਪਾਣੀ ਹੈ, ਕਾਹਦੇ ਵਾਸਤੇ ਪਾਣੀ ਹੈ, ਉਹ ਉਹਨਾਂ ਦੀ ਮਨਸ਼ਾ ਇਹ ਪ੍ਰਸ਼ਾਸਨ ਹੀ ਕਲੀਅਰ ਕਰ ਸਕਦਾ ਹੈ। ਕਿਉਂਕਿ ਜਦੋਂ ਸਾਨੂੰ ਕਾਲ ਆਈ ਕਿ ਇੱਦਾਂ ਹੋਇਆ ਹੈ, ਅਸੀਂ ਫਟਾਫਟ ਆਪਣੇ ਅ, ਧਰਮ ਸਥਾਨ ਤੇ ਪਹੁੰਚੇ, ਉੱਥੇ ਆ ਕੇ ਚੀਜ਼ਾਂ ਨੂੰ ਹਟਾਇਆ ਤੇ ਪ੍ਰਸ਼ਾਸਨ ਨੂੰ ਇੰਟੀਮੇਟ ਕੀਤਾ। ਇਮੀਡੀਏਟ ਪੁਲਿਸ ਵਾਲੇ ਵੀ ਪਹੁੰਚ ਗਏ। ਐਸਪੀ ਸਾਹਿਬ ਨੂੰ ਵੀ ਮੈਂ ਕਾਲ ਕੀਤੀ, ਉਹਨਾਂ ਨੇ ਵੀ ਅੱਗੇ ਪੀਸੀਆਰ ਭੇਜੀ ਤੇ ਅੱਜ ਹੁਣ ਉਹ ਆਪਣੀ ਇਨਵੈਸਟੀਗੇਸ਼ਨ ਕਰਨ ਗਏ ਹੈ ਤੇ ਉਸ ਤੋਂ ਬਾਅਦ ਹੀ ਪਤਾ ਲੱਗ ਜਾਏਗਾ ਕਿ ਇਹ ਮਨਸ਼ਾ ਉਹਨਾਂ ਦੀ ਕੀ ਸੀ।
ਕਿ ਕਿਤੇ ਹੋਰ ਵੀ ਤੁਹਾਨੂੰ ਕੋਈ ਮੈਸੇਜ ਆਇਆ ਜਾਂ ਕਿਤੇ ਹੋਰ ਹਨੂੰਮਾਨ ਜੀ ਦੇ ਮੰਦਿਰ ਦੇ ਬਾਹਰ ਏਦਾਂ ਲਾਇਆ ਹੋਵੇ, ਕੁਝ ਪਤਾ ਲੱਗਿਆ ਏਦਾਂ ਦਾ?
ਨਹੀਂ। ਨਹੀਂ, ਐਦਾਂ ਦਾ ਕੋਈ ਪਤਾ ਨਹੀਂ ਲੱਗਿਆ। ਜਦੋਂ ਅਸੀਂ ਨਾਰਮਲੀ ਸਾਢੇ ਕੁ ਛੇ ਵਜੇ ਮੰਦਰ ਪਹੁੰਚਦੇ ਹਾਂ ਜਦੋਂ ਸ਼ਾਮੀ, ਤੋਂ ਭਜਨ ਕੀਰਤਨ ਸ਼ੁਰੂ ਹੋ ਜਾਂਦਾ ਸਾਡਾ ਤੇ ਲੋਕਾਂ ਦੀ ਬੜੀ ਲੰਬੀ ਕਤਾਰ ਹੁੰਦੀ ਹੈ ਲਾਈਨ ਦੀ। ਇਹ ਚੀਜ਼ ਨੂੰ ਦੇਖ ਕੇ ਸਾਨੂੰ ਬੜਾ ਹਰਟ ਹੋਇਆ ਕਿ ਕਿਉਂ ਐਦਾਂ ਕਰ ਰਹੇ ਹੈ। ਕੋਈ ਸ਼ਰਾਰਤੀ ਅਨਸਰ ਐਦਾਂ ਦਾ ਕੰਮ ਨਾ ਕਰਨ। ਵੀਡੀਓ ਬਣਾਉਣੀ ਬਾਲਾ ਜੀ ਦੇ ਦਰਬਾਰ ਦੇ ਬਾਹਰ ਦੀ ਉਹ ਬੜੀ ਨਿੰਦਨੀ ਹੈ ਕਿ ਕਿਸੇ ਦੇ ਧਰਮ ਦਾ ਝੰਡਾ ਜਾਂ ਕਿਸੇ ਦੇਸ਼ ਦਾ ਝੰਡਾ ਤੁਸੀਂ ਜ਼ਮੀਨ ਤੇ ਰੱਖ ਕੇ ਜਿਹੜਾ ਤੁਸੀਂ ਕਰਨਾ ਹੈ, ਲੇਕਿਨ ਇਹ ਸਨਾਤਨੀ ਇਹਨੂੰ ਸਾਨੂੰ ਸ਼ੋਭਾ ਨਹੀਂ ਦਿੰਦਾ ਕਿ ਆਪਾਂ ਮੰਦਿਰ ਦੇ ਦਰਬਾਰ ਦੇ ਬਾਹਰ ਇਹ ਚੀਜ਼ਾਂ ਦੇ ਇੱਦਾਂ ਦੇ ਕੰਮ ਕਰੀਏ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਜੇ ਪ੍ਰੋਟੈਸਟ ਕਰਨਾ ਕਿਤੇ ਬਾਹਰ ਕੀਤਾ ਜਾਵੇ, ਮੰਦਿਰ ਦੇ ਬਾਹਰ ਨਾ ਕੀਤਾ, ਏਦਾਂ ਨਾ ਕਰਨਾ।
ਹਾਂ, ਮਤਲਬ ਹਰ ਬੰਦੇ ਨੂੰ ਆਪਣਾ ਰਾਈਟ ਹੈ, ਅ, ਆਪਣਾ ਪੀਐਮ ਹਾਊਸ ਦੇ ਬਾਹਰ ਜਾਓ, ਚੌਂਕ 'ਚ ਜਾਓ, ਆਪਣੇ ਘਰ ਦੇ ਬਾਹਰ ਕਰੋ, ਲੇਕਿਨ ਮੰਦਿਰ ਇੱਕ ਸਨਾਤਨੀ ਧਰਮ ਜਿੱਥੇ ਸਾਡੀ ਆਸਥਾ ਜੁੜੀ ਹੈ, ਉੱਥੇ ਇੱਕ ਦੂਜੇ ਭਾਈਚਾਰੇ ਨੂੰ ਖਰਾਬ ਨਾ ਕਰੋ। ਮੈਂ ਸਾਰਿਆਂ ਨੂੰ ਇਹ ਮੈਸੇਜ ਦਊਂਗਾ, ਭਾਈਚਾਰੇ ਖਰਾਬ ਕਰਨ ਦੀ ਆਪਣੀ ਮਨਸ਼ਾ ਨੂੰ ਇਹਨਾਂ ਨੂੰ ਛੱਡ ਕੇ ਅ, ਅੱਗੇ ਜਿਹੜਾ ਵੀ ਕੰਮ ਕਰਨ ਵਾਲਾ ਉਹ ਕਰੋ। ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਜਿਨ੍ਹਾਂ ਨੇ ਅਟੈਕ ਕੀਤੇ ਹੈ, ਉਹ ਭਾਰਤ ਸਰਕਾਰ ਬੈਠੀ ਹੈ, ਉਹਨਾਂ ਨੂੰ ਦੇਖ ਰਹੀ ਹੈ।